ਦੇ ਆ ਕਿਉਂ ਐ ਕਰੀ ਜਾਂਦਾ? ਨਹੀਂ ਯਾਰ, ਐ ਕਰਿਆ ਕਰ ਤੂੰ।
ਦੇਨਾ ਦੋ
ਵੇਲਾ ਕਰਨਾ ਭਾਵੇਂ ਤੂੰ ਪਹਿਲਾਂ ਹੀ ਕੱਟ ਕੇ ਬਹਿ ਜਾਣਾ ਹੁੰਦਾ।
ਯਾਰ ਦੋਸਤ ਖੁੱਲੇ ਪੈਸੇ ਤਾਂ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ। ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮੋਰਾਂਵਾਲੀ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਫਰੀਦਕੋਟ ਆ ਜਾਂਦਾ। ਤੇ ਇਸ ਵੇਲੇ ਤੁਹਾਨੂੰ ਕਾਕੇ ਵਪਾਰੀ ਨੂੰ ਮਿਲਾਉਣ ਲੱਗੇ ਆ। ਇੱਕ ਸੂਣ ਨੂੰ ਤਿਆਰ ਮੱਝ ਤੇ ਇੱਕ ਸੱਜਣੋਂ ਆ ਗਈ ਤੋਕੜ ਗੱਬ, ਵੀਰ ਦੀ ਚੈੱਕ ਕਰਾਈ ਵੀ ਆ, ਤੁਸੀਂ ਆਪਣੀ ਕਰਾ ਕੇ ਲੈ ਜਿਓ। ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਜਿਹੜੀ ਪਸੰਦ ਆ ਗਈ ਕਰਕੇ ਤਸੱਲੀ ਕਰ ਲਿਓ ਖਰੀਦਦਾਰੀ। ਆਜੋ ਲਈਏ ਜਾਣਕਾਰੀ ਤੋਕੜ ਗੱਬ ਤੋਂ ਹੀ ਆਪਾਂ ਕਰਦੇ ਆ ਸ਼ੁਰੂ। ਇੱਧਰ ਨੂੰ ਵੇਖ ਕਾਕੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਸੁਣਾ?
ਵਧੀਆ ਵਧੀਆ, ਠੀਕ ਹੈ ਜੀ।
ਚੜ੍ਹਦੀ ਕਲਾ ਨਾ?
ਹਾਂ ਹਾਂ, ਵਧੀਆ।
ਤੇ ਆਪਣਾ ਨਾਂ ਐਡਰੈਸ ਦੱਸ।
ਆਪਣਾ ਪਿੰਡ ਮੋਰਾਂ, ਜ਼ਿਲ੍ਹਾ ਫਰੀਦਕੋਟ।
ਨੰਬਰ ਵੀਰੇ?
ਅਠਾਨਵੇਂ ਪੰਜ ਤਰਵੰਜਾ ਸਤਾਈ ਛੇ ਛਪੰਜਾ।
ਅਠਾਨਵੇਂ ਪੰਜ ਤਰਵੰਜਾ ਤੇ ਸਤਾਈ ਛੇ ਛਪੰਜਾ, ਇਹ ਤੇ ਕਰੇ ਸੰਪਰਕ।
ਹਾਂਜੀ ਹਾਂਜੀ।
ਤੇ ਆਹ ਝੋਟੀ ਦਾ ਕੀ ਲੇਖਾ ਜੋਖਾ?
ਇਹ ਫਿਰ ਕਦੇ ਚਾਰ ਕਿਲੋ ਦੁੱਧ ਆ ਯਾਰ।
ਚਾਰ ਕਿਲੋ ਦੁੱਧ ਆ?
ਹਾਂ।
ਦੋਨੇ ਟਾਈਮ ਮਿਲਦੀ?
ਨਹੀਂ, ਇੱਕੇ ਟਾਈਮ ਹੀ।
ਇੱਕੇ ਟਾਈਮ ਹੀ ਚਾਰ ਕਿਲੋ ਦੁੱਧ।
ਹਾਂ ਹਾਂ, ਜੇ ਟੀਕਾ ਲੱਗ ਜਾਊ ਜੀ ਫਿਰ ਯਾਰ ਦੋਨੇ ਟਾਈਮ ਚੋਂ।
ਤੇ ਗੱਭਣ ਕਿੰਨੇ ਚਿਰ ਦੀ? ਜੇ ਟੀਕਾ ਲਾ ਕੇ ਆਪਾਂ ਚੋਨੇ ਆ ਫਿਰ ਦੋਨੇ ਟਾਈਮ ਚੋ ਸਕਦੇ ਆ, ਇੱਕ ਟਾਈਮ ਪਹਾੜੇ ਤੇ ਮਿਲ ਪੈਂਦੀ ਆ।
ਹਾਂ ਹਾਂ, ਇੱਕ ਟਾਈਮ ਪਹਾੜੇ ਤੇ। ਮੈਂ ਤਾਂ ਹੁਣ ਦੁੱਧ ਨਹੀਂ, ਮੇਰਾ ਚੋਲੇ ਨਾ ਮੇਰੀ ਜੇ ਆ ਸੂਪੀ ਦਾ ਠੀਕ ਹੈ।
ਠੀਕ ਆ। ਤੇ ਗੱਭਣ ਕਿੰਨੇ ਚਿਰ ਦੀ ਆ?
ਹਾਂ, ਇਹ ਪੰਜਾਹ ਦਿਨਾਂ ਦੇ ਉੱਤੇ ਆ, ਚੈੱਕ ਕਰਾਵੇ ਆਪਦੀ ਜਿਹੜਾ ਮਰਜੀ।
ਪੰਜਾਹ ਦਿਨਾਂ ਤੋਂ ਉੱਤੇ ਗੱਭਣ ਚੈੱਕ ਆ।
ਹਾਂ, ਚੈੱਕ ਪਾਸ ਆਪਣੀ ਆਪ ਦੀ ਚੀਜ਼।
ਤੇ ਦੁੱਧ ਕਦੋਂ ਇੰਨੀ ਛੇਤੀ ਘਟ ਗਈ?
ਉਹ ਦੁੱਧ ਕੁਲਦੀਪ ਹੁਣ ਕਈ ਵਾਰੀ ਅਗਲਾ ਸੇਵਾ ਸੁਵਾ ਨਹੀਂ ਕਰਦਾ।
ਠੀਕ ਆ, ਓਕੇ।
ਮੈਂ ਤਾਂ ਨਹੀਂ ਗਿਆ, ਮੈਂ ਮਾੜੀ ਹੈ ਭੈਣ।
ਝੋਟੀ ਚੰਗੀ ਹੈ ਯਾਰ, ਕੱਦ ਕੁੱਦ ਵਾਲੀ, ਇਹਨੂੰ ਸੱਤ ਅੱਠ ਕਿਲੋ ਦੁੱਧ ਕੀ ਕਹਿੰਦਾ ਹਨਾ।
ਹਾਂ ਹਾਂ, ਕਰੋਗੇ ਤਾਂ ਤੁਹਾਨੂੰ ਚੱਲਦੀ ਨਹੀਂ ਜਾਂਦੀ ਫਿਰ
ਪੰਜਾਹ ਦਿਨਾਂ ਦੀ ਗੱਭਣ ਆਪਣੀ ਚੈੱਕ ਕਰਾਈ, ਅਗਲਾ ਆਪਦੀ ਕਰਾ ਕੇ ਲੈ ਜੇ ਤੇ ਨਹੀਂ ਡਾਕਟਰ ਨਾਲ ਗੱਲ ਕਰ ਲੇ ਹਨਾ।
ਆਪਣੀ ਯਾਰ, ਆਪਣੀ ਘਰੇ ਕੁਲਦੀਪ ਜਿਹੜਾ ਮਰਜੀ। ਹਾਂ ਹਾਂ, ਤੇਰੇ ਯਾਰ ਤੋਂ ਕਰਾਈ ਆ।
ਠੀਕ ਆ, ਠੰਡਾ ਟੀਕਾ ਟੂਕਾ ਲਵਾ ਦਾ।
ਹਾਂ ਹਾਂ, ਓਕੇ ਜੀ।
ਠੀਕ ਆ, ਕੱਢੀ ਬਾਹਰ ਨੂੰ। ਥਣਾ ਥੁਣਾ ਲੰਘੋ ਕੇ ਆ, ਭੂਰ ਛੱਟਾ ਨਾਲ ਗੰਢ?
ਓਕੇ ਓਕੇ, ਜਮਾ ਸਮਾਨ। ਨਾ ਨਾ, ਕੁਛ ਨਹੀਂ।
ਠੀਕ ਆ, ਸ਼ਾਮ ਨੂੰ ਚੋਏਗਾ ਹੁਣ?
ਹਾਂ ਹਾਂ
ਸੱਜਣੋ, ਸੂਆ ਦੂਜਾ ਤੀਜਾ ਹੀ ਆ ਹਨਾ, ਨਵੀਂ ਝੋਟੀ ਆ।
ਹਾਂ।
ਲਓ ਵੀ ਸੱਜਣੋ, ਕੱਦ ਚੰਗਾ, ਬਰੀਕ ਚਮੜੀ ਦੀ, ਥਣ ਥੁਣ ਵਿਰਲਾਂ ਤੇ ਆ। ਬਾਕੀ ਕਈ ਵਾਰੀ ਸੱਜਣੋ ਇਹ ਹੁੰਦਾ ਕਿ ਕਈ ਵਾਰੀ ਕਿਤੇ ਪਸ਼ੂ ਦੱਬਾ ਮਾਰ ਗਿਆ ਜਾਂ ਕਿਵੇਂ, ਪਰ ਅੱਜ ਚੈੱਕ ਪਾਸ। ਤੇ ਬਾਕੀ ਤੁਸੀਂ ਜਾ ਕੇ ਸੰਭਾਈ ਕਰਿਓ ਇਹਦੀ। ਤੇ ਇਹਨੂੰ ਯਾਰ ਛੇ ਸੱਤ ਕਿਲੋ ਦੁੱਧ ਕੀ ਕਹਿੰਦਾ ਯਾਰ ਝੋਟੀ ਨੂੰ, ਇਹਨੇ ਇਹਨੇ ਕਰਮ ਵਾਲੀ ਨੇ ਦੁੱਧ ਦੇਣ ਲੱਗ ਜਾਣਾ। ਲੇਵਾ ਹਰਾ ਵਾ, ਕੇਅਰ ਕਰ ਲਿਓ।
ਓਕੇ ਰਿਪੋਰਟ ਆ, ਬਾਕੀ ਤੁਹਾਨੂੰ ਦਵਾਵਾਂਗੇ ਭਾਣਾ। ਦਸ ਰੇਟ ਅੱਜ ਇਹਦਾ, ਉੜਦੀਆਂ ਜਾਣ ਵਾਲਾ ਕਰੀ।
ਰੇਟ ਅਠਵੰਜਾ ਹਜ਼ਾਰ ਦੀ ਕੁਲਦੀਪ ਦੇ ਦਾਂਗੇ ਜੱਸ ਨੂੰ।
ਕਿੰਨੇ ਦੀ?
ਅਠਵੰਜਾ ਦੀ।
ਦੋ ਘੱਟ ਸੱਠ ਦੀ।
ਹਾਂ, ਝੋਟੀ ਵੇਲਾ ਕਿੱਡੀ ਹੈ ਯਾਰ।
ਯਾਰ ਮੈਂ ਮਾੜੀ ਕਹੀ ਆ?
ਹਾਂ।
ਇਹ ਤਾਂ ਮੈਂ ਕਹੀ ਆ, ਫੇਰ ਦੱਸ ਦੇਣੀ ਦੱਸ ਕਿੰਨੇ ਦੀ, ਅਠਵੰਜਾ ਵਾਲੇ ਪਹਾੜੇ ਛੱਡ।
ਯਾਰ ਦੇਣ ਵਾਲੇ ਆ ਕੁਲਦੀਪ ਯਾਰ ਮਾੜੀ ਮਾਂ ਦਾ ਕੋਈ ਨਹੀਂ, ਕਰ ਲਾ ਤੂੰ।
ਯਾਰ ਕਰਦੇ ਮਾਨਤਾ ਨਾ, ਮਾੜਾ ਜਿਹਾ ਕਰ ਕਿ ਤੂੰ ਕਰ, ਮੈਂ ਤਾਂ ਬਾਅਦ ਚ ਕਰ ਹੀ ਦੇਣਾ।
ਨਹੀਂ, ਤੂੰ ਕਰ ਲਾ ਬਸ ਮਾਂ ਦਾ।
ਨਹੀਂ, ਮਾੜਾ ਜਿਹਾ ਦੱਸੀ ਐਂ।
ਝੋਟੀ ਵੇਖ ਲਾ ਜੇ ਕੋਈ ਭੈਣ ਚੋਦ ਮੈਂ
ਯਾਰ ਸਾਰਾ ਕੁਝ ਵੇਖ ਲਿਆ ਯਾਰ, ਐਂ ਕਹਿ ਵੀ ਇੰਨੇ ਦੀ ਦੇ ਦਿਆਂਗੇ।
ਤੂੰ ਤੇ ਮੈਂ ਤਾਂ ਯਾਰ ਲੈਣ ਵਾਲੇ ਮੰਗੇ ਤੇਰੀ ਸ਼ਰਮ ਨਹੀਂ ਯਾਰ ਕੁਲਦੀਪ ਯਾਰ ਵੇਖ ਲੈ।
ਜਾਂ ਮਾੜਾ ਜਿਹਾ ਕਰਦੇ ਕਾਂਟਾ ਵਾਂਡਾ ਆ। ਕੀ ਗੱਲ ਘਰੇ ਲੜਾਈ ਪੈ ਜੂ?
ਨਹੀਂ ਨਹੀਂ, ਘਰੇ ਤਾਂ ਆਪਾਂ ਨੂੰ ਕੀ ਕਹਿਣਾ।
ਹੈਂ, ਡਰਦਾ ਹਨਾ?
ਨਹੀਂ ਨਹੀਂ, ਹਾਂ।
ਠੀਕ ਆ। ਅਠਵੰਜਾ ਹਜ਼ਾਰ ਚੋਂ ਕਿੰਨੇ ਦੀ ਯਾਰ ਕਰਦੇ ਮਾਨਤਾਨ ਜਿਆ?
ਤੂੰ ਕਰਦੇ ਬਾਤ, ਝੋਟੀ ਵੇਖ ਲੈ ਜੇ ਕਿਸੇ ਪਾਸੇ ਗੁੰਜੀ ਦੇ ਦਾ।
ਉਹ ਯਾਰ ਮੈਂ ਤਾਂ ਤੈਨੂੰ ਆਂਦਾ ਨਹੀਂ, ਦੁੱਧ ਥੋੜਾ, ਝੋਟੀ ਦਾ ਵੇਚ ਦਿੰਦਾ ਭਾਵੇਂ ਸੱਤਰ ਦੀ।
ਦੁੱਧ ਤਾਂ ਹੁਣ ਜੇ ਆਪਾਂ ਐਵੇਂ ਕਹਿ ਦਈਏ ਵੀ ਅੱਠ ਆ, ਉਹਦਾ ਕੋਈ ਫਾਇਦਾ
ਪਰੇ ਨੂੰ ਕਰ, ਅੱਠ ਚੂਨ ਆ ਗਿਆ ਅਗਲਾ, ਲੋਕ ਕੰਡੇ ਜੇਬ ਚ ਪਾ ਕੇ ਆ ਜਾਂਦੇ, ਇਹ ਸੋਚ ਲਾ।
ਯਾਰ ਆਪਣੇ ਨਹੀਂ ਉਹ ਆਪਾਂ
ਸਹੀ ਗੱਲ। ਹਾਂ, ਇਹੋ ਜਿਹੀ ਦੁਨੀਆ ਪਈ ਊ।
ਜੇ ਮਰਜ਼ੀ ਆ ਯਾਰ ਕੁਲਦੀਪ ਆਪਾਂ ਨੂੰ।
ਠੀਕ ਆ, ਬਾਕੀ ਓਕੇ ਰਿਪੋਰਟ ਆ ਹਨਾ।
ਹਾਂ
ਚੱਲ ਅਠਵੰਜਾ ਚੋਂ ਪਿਆਰ ਮੁਹੱਬਤ ਹੋ ਜਾਊਗਾ ਹਨਾ।
ਹਾਂ ਹਾਂ, ਹੋ ਜੂਗਾ, ਕੋਈ ਨਹੀਂ ਕਰ ਦਿਆਂ ਕੋਈ ਨਾ।
ਚੱਲ ਆਪੇ ਦੇ ਦੂਗਾ ਸੱਜਣੋ ਜਦੋਂ ਇਹਨੂੰ ਭੀੜ ਪੈ ਗਈ ਹਨਾ ਸਿੰਘਾਂ ਤੇ।
ਹਾਂ,
ਤੇ ਇਹਦਾ ਕੀ ਹਿਸਾਬ ਕਿਤਾਬ ਆ, ਸੂਆ ਕਿਹੜਾ?
ਇਹ ਆ ਤੀਜਾ ਸੂਗੀ।
ਤੀਜਾ ਸੂਗੀ ਇਹਦੇ ਮਾਲਕਾਂ ਨੇ ਕਹਿਤਾ।
ਹਾਂ ਹਾਂ ਹਾਂ, ਲੈ ਲੈ ਜੂ ਦਸ ਖੁੱਲੇ।
ਦਿਨ ਹਫਤੇ ਦੇ ਵਿੱਚ ਵਿੱਚ ਸੂਪੂ ਹਨਾ, ਦਸਾਂ ਦਿਨਾਂ ਨੂੰ।
ਹਾਂ ਹਾਂ,
ਤੇ ਦੁੱਧ ਦਾ ਕੀ ਹਿਸਾਬ ਕਿਤਾਬ ਦੇ ਦਿੰਦੀ ਆ?
ਬਹੁਤਾ ਯਾਰ ਵੇਖ ਲੈ ਕੁਲਦੀਪ, ਤੇਰੇ ਸਾਹਮਣੇ ਕਿਹੜੀਆਂ ਕਿਹੜੀਆਂ ਨਾੜਾਂ ਮੋਟੀਆਂ ਤੇ ਥਣ ਲੱਗਾ। ਮੈਂ ਕਿਹਾ ਉਹਨਾਂ ਦਾ ਬਾਰਾਂ ਕਿਲੋ ਖੁੱਲਾ ਦੁੱਧ, ਬਾਰਾਂ ਕਿਲੋ ਖੁੱਲਾ ਦੁੱਧ।
ਹੂੰ ਨਹੀਂ, ਕੀ ਆਂਦੇ ਮਾਲਕ ਇਹਦੇ? ਹੈਂ, ਇਹਦੇ ਮਾਲਕਾਂ ਦੇ ਬਾਰਾਂ ਕਿਲੋ ਦੁੱਧ ਚੋਇਆ ਤੇ ਸੂਆ ਤੀਜਾ।
ਹਾਂ ਹਾਂ, ਤੀਜਾ।
ਥਣਾ ਥੁਣਾ ਲੋ ਟਿੱਪੀ ਓਕੇ ਆ?
ਓਕੇ ਓਕੇ ਜਮਾਈ ਆ, ਭਰਪੂਰ ਦੀ ਗਾਰੰਟੀ ਥਾਨਾਂ ਦੀ।
ਭਾਰ ਪੂਰ ਭਾਰ ਦੀ ਗਾਰੰਟੀ, ਥਾਣਾ ਅਗਲਾ ਟਿੱਪ ਕੇ ਲੈ ਜੇ ਜਿਹੜਾ ਵੀ ਸੌਦਾ ਕਰਦਾ।
ਹਾਂ ਹਾਂ, ਹੂੰ
ਤੋਰ ਕਰਾਂ ਹਾਂ ਚੱਕ ਇਹਦੀ ਵੀ। ਹੁਣ ਸੱਜਣੋ ਕੋਈ ਨਹੀਂ, ਇਹਨੂੰ ਵੀ ਹੋਣੀ ਖੇਡਣਾ। ਵੱਡੇ ਕੱਦ ਕਾਠ ਦੀ ਆ ਸੱਜਣੋ, ਤੋਕੜ ਗੱਬ ਝੋਟੀ, ਤੇ ਬਾਕੀ ਇਹ ਦਰਮਿਆਨੇ ਕੱਦ ਕਾਠ ਦੀ ਆ, ਇਹ ਨੋਟ ਕਰ ਲਿਓ।
ਉਹ ਮੋਟਰ ਬੰਦ ਕਰਕੇ ਆ ਰਿਹਾ ਮੋਟਰ ਬੰਦ ਕਰ।
ਕੱਢੀ ਕਰਾਂ ਬਾਹਰ ਇਹਨੂੰ। ਸੱਜਣੋ ਹਾਈਟ ਨਹੀਂ ਬਾਹਲੀ ਵੱਡੀ ਤੇ ਪਰ ਲੇਵਾ ਭਾਂਡਾ ਤੇ ਕੁਆਲਿਟੀ ਮੱਝ ਦੀ ਦੁੱਧ ਵਾਲੀ ਆ। ਜਿਵੇਂ ਵੀਰ ਨੇ ਦੱਸਿਆ ਨਾ ਵੀ ਦੂਜੇ ਸੂਏ ਇਹਦੇ ਮਾਲਕਾਂ ਨੇ ਦੱਸਿਆ ਬਾਰਾਂ ਕਿਲੋ ਦੁੱਧ। ਸੂਆ ਤੁਸੀਂ ਵੀ ਲਾ ਲਿਓ ਗੈਸ ਆਪਣਾ, ਕਿਉਂਕਿ ਕੋਈ ਸੂਏ ਇੱਕ ਅੱਧੇ ਨਾਲ ਇਹ ਕਰਮਾਂ ਵਾਲੀਆਂ ਬੁੱਢੀਆਂ ਨਹੀਂ ਹੋ ਜਾਂਦੀਆਂ।
ਅੰਦਰ ਕੈਮਰਾ ਦਿਖਾ ਬੈਠਾ।
ਵੇਖੋ ਵਿਰਲ ਵੁਰਲ ਲੇਵਾ ਭਾਂਡਾ, ਹੌਲੀ ਪੁੱਤ ਹੌਲੀ ਹੌਲੀ ਹੌਲੀ। ਆਹ ਵੇਖੋ ਹੁਣ ਕੁਆਲਿਟੀ ਮੱਝ ਦੀ। ਬਾਕੀ ਰੇਟ ਇਹਦਾ ਵੀਰ ਕੀ ਕਰਦਾ ਉਹ ਵੀ ਆਪਾਂ ਕਨਫਰਮ ਕਰ ਲੈਣਾ ਭਰਾ ਤੋਂ। ਆਹ ਵੇਖੋ ਜਾਤ ਨਸਲ ਇਹੋ ਜਿਹੀਆਂ ਕਈ ਵਾਰੀ ਦਰਮਿਆਨੀਆਂ ਹੀ ਬੜੀਆਂ ਖਰੀਆਂ ਹੁੰਦੀਆਂ ਸੱਜਣੋਂ ਦੁੱਧ ਨੂੰ। ਇਹਦਾ ਰੇਟ ਫਿਰ ਸ਼ਾਹ?
ਬਾਨਵੇਂ ਦੀ ਦੇ ਦਈਏ ਯਾਰ।
ਨੱਬੇ ਤੇ ਦੋ।
ਹੂੰ, ਬਾਕੀ ਅਗਲੇ ਨੇ ਲਾਉਣੇ ਯਾਰ ਕੋਈ।
ਪਿਆਰ ਮੁਹੱਬਤ ਹੋ ਜਾਊਗਾ।
ਹੋ ਜੂ ਹੋ ਜੂ।
ਮਾੜੀ ਜੀ ਵੈਰ ਖਲਾ ਖੋਲ ਖਾਂ, ਲੇਵਾ ਜਿਹਾ ਵਿਖਾ ਦਈਏ ਯਾਰ।
ਲੈ ਵਾ ਚੰਗਾ, ਮੈਂ ਤੇ ਇੱਥੇ।
ਲੇਵਾ ਚੰਗਾ।
ਹਾਂ।
ਨਹੀਂ ਠੀਕ ਆ ਜੱਟਾ, ਓਕੇ ਰਿਪੋਰਟ ਆ ਹਨਾ।
ਹੂੰ।
ਆ ਵੇਖੋ ਸੱਜਣੋ, ਕੁਆਲਿਟੀ ਲੇਵੇ ਭਾਂਡੇ ਦੀ ਲਾਲੀ ਵਾਲਾ ਚੰਗੀ ਆ। ਬਾਨਵੇਂ ਹਜ਼ਾਰ ਚੋਂ ਪਿਆਰ ਮੁਹੱਬਤ।
ਹਾਂਜੀ ਬਹੁਤ। ਹਾਂ ਹਾਂ, ਹੋ ਜੂ ਹੋ ਜੂ।
ਲਓ ਵੀ ਸੱਜਣੋ, ਇਹ ਐਨੀਮਲ ਇਸ ਵੇਲੇ ਵਿਕਰੀ ਵਾਲੇ ਆ ਪਿੰਡ ਮੋਰਾਂਵਲੀ ਤੇ ਜ਼ਿਲ੍ਹੇ ਫਰੀਦਕੋਟ ਦੇ ਵਿੱਚ। ਨੰਬਰ ਵੀਰ ਦਾ ਸਕਰੀਨ ਤੇ ਚੱਲੀ ਜਾਂਦਾ, ਜਿਹੜਾ ਪਸੰਦ ਆ ਗਿਆ ਕਰਕੇ ਤਸੱਲੀ ਕਰ ਲਿਓ ਖਰੀਦਦਾਰੀ। ਜਿਉਂਦੇ ਵਸਦੇ ਰਹੋ।